ਚਮਕੀਲਾ ਫਿਲਮ ਦੀ ਕਾਸਟਿੰਗ ਚੱਲ ਰਹੀ ਸੀ ਤੇ ਮੈਨੂੰ ਇੱਕ ਦਿਨ ਫੋਨ ਆਉਂਦਾ ਉਹਨਾਂ ਦੇ ਆਫਿਸ ਤੋਂ ਕਿ ਅਸੀਂ ਇੱਕ ਫਿਲਮ ਦੀ ਕਾਸਟਿੰਗ ਕਰ ਰਹੇ ਹਾਂ।
ਹੂੰ
ਪਹਿਲਾਂ ਮੈਂ ਟਿੱਕੀ ਦੇ ਕੈਰੈਕਟਰ ਵਾਸਤੇ ਨਹੀਂ ਆਡੀਸ਼ਨ ਦਿੱਤੀ, ਪਹਿਲੇ ਕਿਸੇ ਹੋਰ ਕੈਰੈਕਟਰ ਵਾਸਤੇ।
ਠੀਕ ਠੀਕ ਹੈ।
ਫਿਰ ਐਂਡ 'ਚ ਉਹਨਾਂ ਨੇ ਟਿੱਕੀ ਦਾ ਆਡੀਸ਼ਨ ਲਿਆ ਤਾਂ ਮੈਂ ਗਿਆ ਤੇ ਇਮਤਿਆਜ਼ ਸਰ ਨੇ ਮੈਨੂੰ ਕਿਹਾ ਕਿ ਕਹਿੰਦੇ ਅੰਜੁਮ, ਮੈਨੂੰ ਤੇਰਾ ਆਡੀਸ਼ਨ ਬਹੁਤ ਚੰਗਾ ਲੱਗਿਆ ਤੇ ਤੂੰ ਸਾਡੀ ਫਿਲਮ ਦੇ ਵਿੱਚ ਇੱਕ ਕੈਰੈਕਟਰ ਕਰ ਰਿਹਾ ਔਰ ਬੜਾ ਇੰਪੋਰਟੈਂਟ ਕੈਰੈਕਟਰ ਹੈ ਤੇ ਢੋਲਕ ਸਿੱਖਣੀ ਪਊਗੀ, ਵਾਲ ਵਧਾਉਣੇ ਪੈਣਗੇ। ਮੈਂ ਕਿਹਾ ਕੋਈ ਗੱਲ ਨਹੀਂ। ਵੱਡੇ ਤੋਂ ਵੱਡੇ ਬ੍ਰਾਂਡ ਦੀਆਂ ਐਡਸ ਵੀ ਕੀਤੀਆਂ, ਟੈਲੀਵਿਜ਼ਨ ਕਾਫੀ ਕੀਤਾ, ਫਿਲਮਾਂ ਉਸ ਦੌਰਾਨ ਕਾਫੀ ਕੀਤੀਆਂ, ਚਾਹੇ ਹਿੰਦੀ ਚਾਹੇ ਪੰਜਾਬੀ। ਲੇਕਿਨ ਕਹਿ ਲਓ ਭਾਜੀ ਕਿ ਜਿਹੜਾ ਪਛਾਣ ਮਿਲਣੀ ਸੀ ਉਹ ਚਮਕੀਲਾ ਨੇ ਦਿੱਤੀ, ਤਾਂ ਸ਼ੁਕਰ ਹੈ ਕਿ ਦੇਰ ਆਏ ਦਰੁਸਤ ਆਏ।
ਕਹਿੰਦੇ ਨੇ ਸੱਚੇ ਮਨ ਨਾਲ ਕੀਤੀ ਮਿਹਨਤ ਨੂੰ ਭਾਗ ਜ਼ਰੂਰ ਲੱਗਦੇ ਨੇ। ਅਜਿਹੀ ਇੱਕ ਉਦਾਹਰਨ ਜਿਨ੍ਹਾਂ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਅਜਿਹੀ ਇੱਕ ਸ਼ਖਸੀਅਤ ਜਿਨ੍ਹਾਂ ਨੇ ਅਬੋਹਰ ਦੇ ਇੱਕ ਪਿੰਡ ਖੂਈਆਂ ਸਰਵਰ ਤੋਂ ਉੱਠ ਕੇ ਬੰਬੇ ਤੱਕ, ਬਾਲੀਵੁੱਡ ਤੱਕ ਆਪਣਾ ਨਾਮ ਜਮਾਇਆ, ਆਪਣਾ ਪਹਿਚਾਣ ਬਣਾਈ ਤੇ ਸਾਡੇ ਇਲਾਕੇ ਦਾ, ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ, ਜਿਹਨੂੰ ਤੁਸੀਂ ਚਮਕੀਲਾ ਫਿਲਮ ਦੇ ਵਿੱਚ ਟਿੱਕੀ ਦੇ ਰੋਲ ਵਿੱਚ ਵੇਖਿਆ ਹੋਵੇਗਾ। ਇਸ ਤੋਂ ਇਲਾਵਾ ਅਨੇਕਾਂ ਹੀ ਅਜਿਹੇ ਪ੍ਰੋਜੈਕਟ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ ਅੰਜੁਮ ਬੱਤਰਾ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਾਈ ਜੀ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਜੀ।
ਬਾਈ, ਸਭ ਤੋਂ ਪਹਿਲਾਂ ਗੱਲ ਇਹ ਵੀ ਇੱਕ ਉਸ ਇਲਾਕੇ 'ਚ ਉੱਠ ਕੇ ਬੰਬੇ ਤੱਕ, ਬਾਲੀਵੁੱਡ ਤੱਕ ਪਹੁੰਚਣਾ ਕਿਵੇਂ ਰਿਹਾ ਸਫ਼ਰ?
ਭਾਜੀ ਸਫ਼ਰ ਬਹੁਤ ਚੰਗਾ ਰਿਹਾ, ਲੰਬਾ ਜ਼ਰੂਰ ਹੈ, ਕਿਉਂਕਿ ਭਾਜੀ ਹੁੰਦਾ ਕੀ ਹੈ ਕਿ ਜਿਵੇਂ ਕਹਿੰਦੇ ਕਿ Rome was not built in a day, ਇੱਕ ਦਿਨ 'ਚ ਕੁਝ ਵੀ ਨਹੀਂ ਬਣਦਾ।
ਹੂੰ
ਸੋ ਇਹ ਲਾਈਨ ਇਹੋ ਜਿਹੀ ਹੈ ਵੀ ਜਿਹਦੇ ਵਿੱਚ ਜੇ ਤੁਹਾਡਾ ਕੋਈ ਮਤਲਬ ਪਰਿਵਾਰਕ ਮੈਂਬਰ ਨਹੀਂ ਹੈਗਾ ਤਾਂ ਤੁਹਾਨੂੰ ਟਾਈਮ ਜ਼ਿਆਦਾ ਲੱਗ ਜਾਂਦਾ ਹੈ।
ਹੂੰ
ਬਟ ਸ਼ੁਕਰ ਵਾਹਿਗੁਰੂ ਜੀ ਦੀ ਕਿਰਪਾ, ਅਪਾਰ ਬਖਸ਼ਿਸ਼ ਇਸ ਗੱਲ ਤੇ ਰਹੀ ਕਿ ਜਿਵੇਂ ਤੁਸੀਂ ਕਿਹਾ ਨਾ ਕਿ ਸਫ਼ਰ ਕਿਹੋ ਜਿਹਾ ਰਿਹਾ, ਸਫ਼ਰ ਚੰਗਾ ਰਿਹਾ ਕਿਉਂਕਿ ਸਫ਼ਰ ਨਹੀਂ ਹੋਣਾ ਪਿਆ।
ਹੂੰ
ਅੰਗਰੇਜ਼ੀ ਵਾਲਾ ਜਿਹੜਾ ਸਫ਼ਰ ਹੁੰਦਾ ਨਾ, ਉਹ ਨਹੀਂ ਹੋਣਾ ਪਿਆ, ਤਾਂ ਸਫ਼ਰ ਬਹੁਤ ਅੱਛਾ ਔਰ ਬਹੁਤ ਪਿਆਰਾ।
ਹੂੰ
ਔਰ ਭਾਜੀ ਕੀ ਹੈ ਕਿ ਚੰਗਾ ਸਮਾਂ ਬੀਤਦਾ ਰਹੇ ਨਾ ਜੀ, ਰੋਜ਼ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਰਹੇ, ਤੇ ਮੈਨੂੰ ਲੱਗਦਾ ਤੁਹਾਨੂੰ ਸਫ਼ਰ ਦਾ ਆਨੰਦ ਆ ਹੀ ਜਾਂਦਾ।
ਹੂੰ ਜੀ ਜੀ। ਤਾਂ ਬਾਈ ਜੀ, ਸਭ ਤੋਂ ਪਹਿਲਾਂ ਸ਼ੁਰੂਆਤ ਆਪਾਂ ਜਿੱਥੋਂ ਇੱਕ ਵੱਡਾ ਤੁਹਾਡਾ ਲੋਕਾਂ 'ਚ ਨਾਮ ਵੀ ਗਿਆ ਟਿੱਕੀ ਤੋਂ, ਤਾਂ ਉਹ ਕਿਵੇਂ ਉਸ ਰੋਲ ਤੱਕ ਪਹੁੰਚੇ ਤੇ ਕਿੱਦਾਂ ਦਾ ਤਜਰਬਾ ਰਿਹਾ?
ਹਾਂਜੀ ਬਾਈ ਜੀ, ਰੋਲ ਦੀ ਗੱਲ ਇਸ ਤਰ੍ਹਾਂ ਹੈ ਕਿ ਬੰਬੇ ਦੇ ਵਿੱਚ ਇੱਕ ਬਹੁਤ ਵੱਡੇ ਕਾਸਟਿੰਗ ਡਾਇਰੈਕਟਰ ਨੇ ਮੁਕੇਸ਼ ਛਾਬੜਾ ਜੀ, ਉਹਨਾਂ ਨਾਲ ਮੇਰੀ ਬਹੁਤ ਪੁਰਾਣੀ ਐਸੋਸੀਏਸ਼ਨ ਹੈ ਔਰ ਕਹਿ ਲਓ ਕਿ ਵੱਡੇ ਭਾਈ ਨੇ ਤਾਂ ਉਹਨਾਂ ਦਾ ਹੱਥ ਰਿਹਾ ਹੀ ਹੈ ਮੇਰੀ ਹਰ ਇੱਕ ਮੇਰੇ ਪ੍ਰੋਜੈਕਟ ਦੇ ਪਿੱਛੇ ਜਾਂ ਫਿਲਮ ਦੇ ਪਿੱਛੇ।
ਜੀ। ਹੂੰ ਜੀ ਜੀ।
ਸੋ ਇਸ ਵਾਰ ਵੀ ਇਦਾਂ ਹੀ ਹੋਇਆ ਵੀ ਚਮਕੀਲਾ ਫਿਲਮ ਦੀ ਕਾਸਟਿੰਗ ਚੱਲ ਰਹੀ ਸੀ ਤੇ ਮੈਨੂੰ ਇੱਕ ਦਿਨ ਫੋਨ ਆਉਂਦਾ ਉਹਨਾਂ ਦੇ ਆਫਿਸ ਤੋਂ ਕਿ ਅਸੀਂ ਇੱਕ ਫਿਲਮ ਦੀ ਕਾਸਟਿੰਗ ਕਰ ਰਹੇ ਹਾਂ ਤੇ ਇੱਕ ਕੈਰੈਕਟਰ ਹੈਗਾ।
ਹੂੰ
ਪਹਿਲਾਂ ਮੈਂ ਟਿੱਕੀ ਦੇ ਕੈਰੈਕਟਰ ਵਾਸਤੇ ਨਹੀਂ ਆਡੀਸ਼ਨ ਕੀਤਾ, ਪਹਿਲੇ ਕਿਸੇ ਹੋਰ ਕੈਰੈਕਟਰ ਵਾਸਤੇ।
ਠੀਕ ਠੀਕ ਹੈ।
ਫਿਰ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਟਿੱਕੀ ਦਾ ਕਰਵਾ ਕੇ ਦੇਖੀਏ ਆਡੀਸ਼ਨ। ਫਿਰ ਮੈਂ ਦੋ ਤਿੰਨ ਆਡੀਸ਼ਨ ਦਿੱਤੇ ਅਲੱਗ-ਅਲੱਗ ਕਿਰਦਾਰਾਂ ਦੇ।
ਠੀਕ ਹੈ।
ਫਿਰ ਐਂਡ 'ਚ ਉਹਨਾਂ ਨੇ ਟਿੱਕੀ ਦਾ ਆਡੀਸ਼ਨ ਲਿਆ। ਤਾਂ ਹੁੰਦਾ ਨਹੀਂ ਕਿ ਤੁਸੀਂ ਦੋ ਤਿੰਨ ਵਾਰੀ ਅਲੱਗ-ਅਲੱਗ ਕਿਰਦਾਰਾਂ ਦੇ ਆਡੀਸ਼ਨ ਦੇ ਕੇ ਤੁਹਾਨੂੰ ਐਂ ਹੁੰਦਾ ਕਿ ਯਾਰ ਹੁਣ ਕਿਹੜਾ ਆਡੀਸ਼ਨ ਹੋਰ ਲੈਣਾ ਆ।
ਹੂੰ ਠੀਕ ਹੈ।
ਉਹ ਟਿੱਕੀ ਦਾ ਆਡੀਸ਼ਨ ਸੀਗਾ। ਖੈਰ, ਮੈਂ ਦਿੱਤਾ ਆਡੀਸ਼ਨ ਤੇ ਬਹੁਤ ਚੰਗਾ ਲੱਗਿਆ ਉਹਨਾਂ ਨੂੰ। ਤਾਂ ਇਮਤਿਆਜ਼ ਸਰ, ਮੈਂ ਉਹਨਾਂ ਦੇ ਨਾਲ ਚੰਡੀਗੜ੍ਹ ਸੀਗਾ, ਤੇ ਇਮਤਿਆਜ਼ ਸਾਹਿਬ ਟੈਗੋਰ ਥੀਏਟਰ ਆ ਰਹੇ ਸੀਗੇ ਅਠਾਰਾਂ ਸੈਕਟਰ, ਤੇ ਮੈਨੂੰ ਕਾਸਟਿੰਗ ਡਿਪਾਰਟਮੈਂਟ ਤੋਂ ਫੋਨ ਆਉਂਦਾ ਕਿ ਯਾਰ ਤੁਸੀਂ ਇਮਤਿਆਜ਼ ਸਾਹਿਬ ਨੂੰ ਨਾ ਟੈਗੋਰ ਥੀਏਟਰ ਇੱਕ, ਇੱਕ ਵਾਰੀ ਮਿਲ ਕੇ ਆਓ ਵੀ ਉਹ ਮਿਲਣਾ ਚਾਹ ਰਹੇ।
ਹੂੰ ਹੂੰ
ਮੈਂ ਗਿਆ ਤੇ ਇਮਤਿਆਜ਼ ਸਰ ਨੇ ਮੈਨੂੰ ਕਿਹਾ ਕਿ ਕਹਿੰਦੇ ਵੀ ਅੰਜੁਮ, ਮੈਨੂੰ ਤੇਰਾ ਆਡੀਸ਼ਨ ਬਹੁਤ ਚੰਗਾ ਲੱਗਿਆ ਤੇ ਤੂੰ ਸਾਡੀ ਫਿਲਮ ਦੇ ਵਿੱਚ ਇੱਕ ਕੈਰੈਕਟਰ ਕਰ ਰਿਹਾ ਔਰ ਬੜਾ ਇੰਪੋਰਟੈਂਟ ਕੈਰੈਕਟਰ ਹੈ ਤੇ ਢੋਲਕ ਸਿੱਖਣੀ ਪਊਗੀ, ਵਾਲ ਵਧਾਉਣੇ ਪੈਣਗੇ। ਮੈਂ ਕਿਹਾ ਕੋਈ ਗੱਲ ਨਹੀਂ ਜੀ। ਸੋ ਬਸ ਫਿਰ ਉਦੋਂ ਉਸ ਤੋਂ ਬਾਅਦ ਫਿਰ ਮੈਨੂੰ ਸਕ੍ਰਿਪਟ ਮਿਲ ਗਈ ਤੇ ਕੰਟਰੈਕਟ ਸਾਈਨ ਹੋ ਗਿਆ ਤੇ ਫਿਲਮ ਕੀਤੀ ਫਿਰ।
ਫਿਲਮ ਫਿਲਮ ਫੇਰ ਵੀ ਹੋ ਗਈ।
ਜੀ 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 ਹਾਂ, ਬਿਲਕੁਲ
ਠੀਕ ਹੈ। ਤਾਂ ਬਾਈ ਜੀ, ਇਸ ਤੋਂ ਬਿਨਾਂ ਜਿਵੇਂ ਕ੍ਰਾਈਮ ਪੈਟਰੋਲ ਤੁਸੀਂ ਸੀਰੀਜ਼ ਜਿਹੜੇ ਕੀਤੇ, ਮਤਲਬ ਸੀਰੀਅਲ, ਉਸ ਤੋਂ ਬਾਅਦ ਅੱਜ ਕੱਲ੍ਹ ਵੀ ਤੁਸੀਂ ਚਰਚਾ ਜੋ ਕਿ ਮਾਮਲਾ ਲੀਗਲ ਹੈ, ਤਾਂ ਵੱਖ-ਵੱਖ ਕਿਰਦਾਰਾਂ 'ਚ ਅੰਜੁਮ ਦਾ ਜਿਹੜਾ ਤਜਰਬਾ ਹੈ, ਕੀ ਕਹਿਣਾ?
ਮਾਮਲਾ ਲੀਗਲ ਹੈ ਭਾਜੀ। ਹਰ ਕਿਰਦਾਰ ਡਿਫਰੈਂਟ ਹੁੰਦਾ।
ਹੂੰ
ਅਹ ਜਿਵੇਂ ਭਾਜੀ ਮੈਂ ਇੰਡੀਅਨ ਥੀਏਟਰ ਡਿਪਾਰਟਮੈਂਟ ਤੋਂ ਆ, ਪੰਜਾਬ ਯੂਨੀਵਰਸਿਟੀ ਦੇ ਵਿੱਚ ਮੈਂ ਦੋ ਸਾਲ ਉੱਥੋਂ ਮਾਸਟਰਸ ਕੀਤੀ ਸੀ। ਤਾਂ ਸਾਡੇ ਇੱਕ ਟੀਚਰ ਹੈਗੇ ਸੀ ਮਹਿੰਦਰ ਕੁਮਾਰ ਜੀ, ਤਾਂ ਅਸੀਂ ਪਲੇ ਕਰ ਰਹੇ ਸੀ ਤੁਗਲਕ। ਤਾਂ ਅਸੀਂ ਇੱਕ ਦਿਨ ਪੁੱਛਿਆ ਕਿ ਯਾਰ ਵੀ ਅਸੀਂ ਤੁਗਲਕ ਹੁਣ ਜੇ ਰਾਜਾ ਤੁਗਲਕ ਬਣਨਾ ਹੈ ਤਾਂ ਵੀ ਸਾਨੂੰ ਹੁਣ ਬਿਲਕੁਲ ਹੀ ਤੁਗਲਕ ਬਣ ਜਾਣਾ ਚਾਹੀਦਾ, ਉਹ ਕਿਵੇਂ ਬਣੀਏ?
ਹੂੰ
ਉਹਨਾਂ ਨੇ ਇੱਕ ਬੜੀ ਅੱਛੀ ਗੱਲ ਕਹੀ, ਕਿਉਂਕਿ ਨਵੇਂ ਨਵੇਂ ਸੀ ਅਸੀਂ, ਸਾਡੇ ਕੁਐਸਚਨਸ ਵੀ ਇਹੋ ਜਿਹੇ ਹੁੰਦੇ ਸੀ।
ਹੂੰ
ਤਾਂ ਉਹਨਾਂ ਨੇ ਇੱਕ ਬੜੀ ਅੱਛੀ ਇੱਕ ਗੱਲ ਕਹੀ, ਕਹਿੰਦੇ ਕਿ ਜੇ ਤੁਸੀਂ ਤੁਗਲਕ ਪਲੇ ਕਰ ਰਹੇ ਹੋ ਨਾ, ਤੇ ਜਿਹੜੇ ਤੁਹਾਡੇ ਪਰਸਨਲ ਟ੍ਰੇਟਸ ਨੇ ਨਾ, ਜਿਹੜੇ ਪਰਸਨਲ ਤੁਹਾਡੀ ਬਾਡੀ ਲੈਂਗੁਏਜ ਹੈ, ਤੁਹਾਡੀ ਬੋਲਣ ਦਾ ਤਰੀਕਾ ਹੈ, ਉਹ ਕਿਤੇ ਨਾ ਕਿਤੇ ਤੁਗਲਕ ਦੇ ਵਿੱਚ ਆਊਗਾ, ਤੁਹਾਡਾ ਆਪ ਦਾ ਹਿੱਸਾ।
ਹੂੰ ਹੂੰ
ਤੇ ਉਹੀ ਮੈਂ ਤੁਹਾਡੀ ਗੱਲ ਨੂੰ ਉੱਥੇ ਹੀ ਜੋੜਦਾ ਕਿ ਇੰਨੇ ਕਿਰਦਾਰ ਕੀਤੇ, ਉਹ ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਮੇਰਾ ਹਿੱਸਾ ਅਹ, ਹੈਗਾ, ਔਰ ਤਾਂ ਹੀ ਬੜੇ ਕਲੋਜ਼ ਵੀ ਨੇ ਉਹ ਸਾਰੇ ਕਿਰਦਾਰ, ਔਰ ਤਾਂ ਹੀ ਉਹਨਾਂ ਕਿਰਦਾਰਾਂ ਨਾਲ ਮੁਹੱਬਤ ਵੀ ਜ਼ਿਆਦਾ ਹੈ। ਔਰ ਬੇਸਿਕਲੀ ਉਹੀ ਹੁੰਦਾ ਹੈ ਕਿ ਅਹ, ਮੈਨੂੰ ਬੜੀ ਵਾਰੀ ਐਵੇਂ ਹੁੰਦਾ ਹੈ ਕਿ ਯਾਰ ਇਹ ਵਾਲੀ ਜਿਹੜੀ ਗੱਲ ਹੈ ਨਾ ਉਸ ਕਿਰਦਾਰ ਦੇ ਵਿੱਚ, ਉਹ ਪਰਸਨਲੀ ਅੰਜੁਮ ਦੀ ਆਪਦੀ ਗੱਲ ਵੀ ਹੈ।
ਹੂੰ ਜੀ
ਕਈ ਵਾਰੀ ਉਹ ਗੱਲ ਤੁਸੀਂ ਕਰ ਲੈਂਦੇ ਹੋ ਵਿੱਚ। ਤਾਂ ਸਾਰੇ ਕਿਰਦਾਰ ਕਰਕੇ ਬੜਾ ਚੰਗਾ, ਬੱਚੇ ਹੀ ਨੇ ਜੀ ਆਪਦਾ ਜਿਹੜਾ ਜਿਹੜਾ ਕਿਰਦਾਰ ਵੀ ਆਪਾਂ ਕਰਦੇ ਹਾਂ। ਹੁਣ ਮਾਂ ਨੂੰ ਇਹ ਪੁੱਛੋ ਵੀ ਤੁਸੀਂ ਕਿਹੜਾ ਬੱਚਾ ਤੁਹਾਡਾ ਜ਼ਿਆਦਾ ਵਧੀਆ, ਉਹ ਨਹੀਂ ਦੱਸ ਸਕੂਗੀ।
ਹੂੰ
ਬਟ ਸਾਰੇ ਕਿਰਦਾਰ ਹੀ ਬੜੇ ਕਹਿ ਲਓ ਕਿਸਮਤ ਦੀ ਇੱਕ ਗੱਲ ਹੈ ਕਿ ਚੰਗੇ ਹੀ ਮਿਲੇ ਤੇ ਬਾਬਾ ਜੀ ਦੀ ਕਿਰਪਾ ਹੈ ਕਿ ਉਹਨਾਂ ਕਿਰਦਾਰਾਂ ਨੂੰ ਨਿਭਾ ਵੀ ਚੰਗਾ ਹੀ ਸਕਿਆ ਵਾ।
ਜੀ। ਇੱਕ ਜਿਵੇਂ ਜ਼ਿਆਦਾਤਰ ਫਿਲਮਾਂ ਦੀ ਗੱਲ ਕਰ ਲਈਏ ਜਾਂ ਜਿੱਥੇ ਵੀ ਤੁਹਾਡਾ ਉਹ, ਤਾਂ ਪੰਜਾਬ ਕਿਤੇ ਨਾ ਕਿਤੇ ਝਲਕਦਾ ਰਹਿੰਦਾ ਤੁਹਾਡੇ ਕਿਰਦਾਰ 'ਚ।
ਜੀ
ਇਹ ਸਬੱਬੀ ਹੋ ਜਾਂਦਾ ਹੈ ਕਿ ਚੋਣ ਹੀ ਉਸ ਢੰਗ ਨਾਲ ਹੁੰਦੀ ਹੈ?
ਭਾਜੀ, ਇਹ ਕੀ ਹੁੰਦਾ ਜੀ, ਇੰਡਸਟਰੀ ਦੇ ਵਿੱਚ ਨਾ ਇਹਦੇ ਵਾਸਤੇ ਟਰਮ ਯੂਜ਼ ਕਰਦੇ ਆ ਟਾਈਪ ਕਾਸਟ।
ਹੂੰ
ਮੈਂ ਬਟ ਉਹਨੂੰ ਮਾੜੀ ਗੱਲ ਨਹੀਂ ਮੰਨਦਾ ਵੀ ਟਾਈਪ ਕਾਸਟ ਹੋ ਜਾਣਾ। ਜਿਵੇਂ ਕਿਸੇ ਵੀ ਕੈਰੈਕਟਰ ਦੀ ਕਦੇ ਜ਼ਰੂਰਤ ਹੈ ਤਾਂ ਕਹਿੰਦੇ ਸੀ ਵੀ ਉਹਨੂੰ ਬੁਲਾ ਲਓ ਯਾਰ।
ਹੂੰ
ਜਿਵੇਂ ਕ੍ਰਾਈਮ ਪੈਟਰੋਲ ਦੇ ਵਿੱਚ ਜਦੋਂ ਕੋਈ ਸਰਦਾਰ ਕੈਰੈਕਟਰ ਪਲੇ ਕਰਨਾ ਹੁੰਦਾ ਸੀ, ਪੰਜਾਬੀ ਬੈਕਗ੍ਰਾਉਂਡ ਦਾ ਕਰਨਾ ਹੁੰਦਾ ਸੀ, ਤਾਂ ਕ੍ਰਾਈਮ ਪੈਟਰੋਲ ਵਾਲਿਆਂ ਨੂੰ ਇਹ ਗੱਲ ਕਲੀਅਰ ਸੀ ਕਿ ਅੰਜੁਮ ਨੂੰ ਪੁੱਛ ਲਓ ਯਾਰ, ਜੇ ਅੰਜੁਮ ਫ੍ਰੀ ਹੈਗਾ, ਡੇਟਸ ਉਹਦੀਆਂ ਹੈਗੀਆਂ, ਤਾਂ ਇਹ ਕੈਰੈਕਟਰ ਅੰਜੁਮ ਹੀ ਪਲੇ ਕਰੇਗਾ।
ਹੂੰ ਹੂੰ
ਉਦਾਂ ਹੀ ਭਾਜੀ ਹੁਣ ਕੀ ਹੋ ਗਿਆ, ਔਰ ਭਾਜੀ ਈਜ਼ੀ ਹੋ ਜਾਂਦਾ ਡਾਇਰੈਕਟਰਸ ਵਾਸਤੇ ਵੀ ਕਿ ਉਹਨਾਂ ਨੂੰ ਅੱਜਕੱਲ੍ਹ ਭਾਜੀ ਨਹੀਂ ਤਾਂ ਕੀ ਚੱਲ ਰਿਹਾ ਕਿ ਮੰਨ ਲਓ ਜੇ ਕਿਸੇ ਐਕਟਰ ਨੇ ਐਮਪੀ ਦਾ ਕੈਰੈਕਟਰ ਪਲੇ ਕਰਨਾ, ਮੱਧ ਪ੍ਰਦੇਸ਼ ਦੇ ਕੋਈ ਬੈਕਗ੍ਰਾਉਂਡ ਦਾ ਜਾਂ ਯੂਪੀ ਬੈਕਗ੍ਰਾਉਂਡ ਦਾ, ਬਿਹਾਰ, ਉਹਦੇ ਵਾਸਤੇ ਫਿਰ ਡਾਇਲੈਕਟ ਕੋਚ ਲੱਗਦਾ, ਫਿਰ ਉਹ ਡਾਇਲੈਕਟ ਕੋਚ ਸ਼ੂਟਿੰਗ ਤੇ ਵੀ ਉਹਦੇ ਨਾਲ ਰਹਿੰਦਾ।
ਹੂੰ ਹੂੰ ਹੂੰ
ਤਾਂ ਭਾਜੀ ਜਿਹੜੀ ਸਟੇਟ ਦਾ ਬੰਦਾ ਹੈ, ਜੇ ਉਹੋ ਜਿਹਾ ਕੈਰੈਕਟਰ ਉਹਨੂੰ ਮਿਲਿਆ ਹੁੰਦਾ ਨਾ, ਤਾਂ ਆਸਾਨ ਹੋ ਜਾਂਦਾ, ਸੌਖਾ ਹੋ ਜਾਂਦਾ ਕਿ ਇਹਨੂੰ ਦੱਸਣ ਦੀ ਲੋੜ ਨਹੀਂ ਕਿ ਡਾਇਲੈਕਟ ਕਿੱਦਾਂ ਦਾ ਹੈ, ਇਹ ਸ਼ਬਦਾਵਲੀ ਕਿੱਦਾਂ ਦੀ ਯੂਜ਼ ਕਰਨੀ ਹੈ।
ਹੂੰ
ਔਰ ਫਿਰ ਭਾਜੀ ਇੰਪਰੋਵਾਈਜ਼ੇਸ਼ਨ ਦੀ ਬੜੀ ਵਧੀਆ ਗੁੰਜਾਇਸ਼ ਹੁੰਦੀ ਹੈ ਐਕਟਰ ਕੋਲੋਂ ਕਿ ਉਹ ਜਦੋਂ ਆਪਦੀ ਮਾਂ ਬੋਲੀ ਦੇ ਵਿੱਚ ਜਾਂ ਆਪਦੀ ਪੰਜਾਬੀ ਜ਼ਬਾਨ ਦੇ ਵਿੱਚ, ਜਿਹੜੀ ਮਾਦਰੀ ਜ਼ਬਾਨ ਹੈ ਉਹਦੀ, ਉਹਦੇ ਵਿੱਚ ਜਦੋਂ ਪਰਫਾਰਮ ਕਰਦਾ ਨਾ, ਇੱਕ ਤਾਂ ਉਹ ਸੌਖਾ ਹੋ ਜਾਂਦਾ ਔਰ ਕਿਤੇ ਨਾ ਕਿਤੇ ਜਿਹੜੀ ਇੰਪਰੋਵਾਈਜ਼ੇਸ਼ਨ ਦੀ ਗੁੰਜਾਇਸ਼ ਹੈ ਉਹਦੇ ਕੋਲੋਂ ਹੋਰ ਖੁੱਲ ਜਾਂਦਾ ਮਾਮਲਾ, ਛੋਟੇ ਛੋਟੇ ਨਿਊਐਂਸਿਸ ਉਹ ਹੋਰ ਦੇ ਸਕਦਾ ਆਪਦੇ ਕਿਰਦਾਰ ਦੇ ਵਿੱਚ।
ਹੂੰ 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 ਹੂੰ
ਸੋ ਮੈਨੂੰ ਤਾਂ ਬਹੁਤ ਚੰਗਾ ਲੱਗਦਾ ਜੀ ਕਿ ਕਿਉਂਕਿ ਪੰਜਾਬੀ ਮੇਰੀ ਮਦਰ ਟੰਗ ਹੈ, ਮਾਂ ਬੋਲੀ ਹੈ, ਤੇ ਮੈਨੂੰ ਇਹੋ ਜਿਹੇ ਕਿਰਦਾਰ ਮਿਲਦੇ ਆ ਤਾਂ ਮੈਂ ਇੰਜੋਏ ਕਰਦਾ ਜੀ ਹਮੇਸ਼ਾ।
ਹੂੰ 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 ਹੂੰ
ਔਰ ਸ਼ੁਕਰ ਹੈ ਹੁਣ ਤਾਂ ਲੋਕਾਂ ਨੂੰ ਐਂ ਹੋ ਗਿਆ ਕਿ ਯਾਰ ਜੇ ਪੰਜਾਬੀ ਕਰਾਉਣਾ ਤਾਂ ਅੰਜੁਮ ਨੂੰ ਫੋਨ ਲਾ ਲਓ, ਹੈ ਨਾ। ਤਾਂ ਉਹ ਇੱਕ ਚੰਗੀ ਗੱਲ ਹੈ ਭਾਜੀ, ਮੈਨੂੰ ਤਾਂ ਚੰਗਾ ਲੱਗਦਾ, ਪਲੱਸ ਪੁਆਇੰਟ
ਬਿਲਕੁਲ ਬਿਲਕੁਲ। ਤਾਂ ਤਾਂ ਚਮਕੀਲੇ ਦੀ ਗੱਲ ਕਰਾਂਗੇ। ਚਮਕੀਲਾ ਕਿਤੇ ਨਾ ਕਿਤੇ ਪੰਜਾਬ ਦੇ ਇਤਿਹਾਸ ਨਾਲ ਜੁੜੀ ਇੱਕ ਉਹ ਕਹਾਣੀ ਹੈ, ਤਾਂ ਉੱਥੇ ਆ ਕੇ ਉਹ ਫਿਲਮ ਤੁਹਾਡੀ ਸਫਲਤਾ ਜਿਹੜੀ ਪੂਰੀ ਚੋਟੀ ਤੱਕ ਪਹੁੰਚਦੀ ਹੈ, ਤਾਂ ਕਿਵੇਂ ਲੱਗਿਆ ਵੀ ਉਸ ਪੱਧਰ ਤੇ ਜਾ ਕੇ?
ਜੀ ਭਾਜੀ। ਜੀ ਭਾਜੀ। ਭਾਜੀ ਕੋਈ ਵੀ ਕਲਾਕਾਰ ਹੈ, ਕਲਾਕਾਰ ਲੈ ਲਓ ਭਾਜੀ, ਜਾਂ ਕੋਈ ਵੀ ਕੋਈ ਕਾਰੋਬਾਰੀ ਵੀ ਹੈ, ਕੋਈ ਨੌਕਰੀ ਦੇ ਵਿੱਚ ਵੀ ਹੈ ਭਾਜੀ, ਹਰ ਬੰਦੇ ਨੂੰ ਐਂ ਹੁੰਦਾ ਕਿ ਯਾਰ ਮੇਰੀ ਪ੍ਰਮੋਸ਼ਨ ਹੋਵੇ, ਮੈਂ ਇੱਕ ਚੰਗੇ ਮੁਕਾਮ ਤੇ ਜਾਵਾਂ, ਜਿਹੋ ਜਿਹੀ ਮੈਂ ਮਿਹਨਤ ਕਰ ਰਿਹਾ।
ਹੂੰ ਹੂੰ
ਲੇਕਿਨ ਭਾਜੀ ਹਰ ਚੀਜ਼ ਦਾ ਇੱਕ ਸਮਾਂ ਹੁੰਦਾ ਹੈ ਨਾ। ਤਾਂ ਮੇਰੇ ਖਿਆਲ ਨਾਲ ਭਾਜੀ ਉਹ ਸਮਾਂ ਸ਼ਾਇਦ ਹੁਣ ਆਇਆ ਸੀ। ਲੱਗੇ ਤਾਂ ਭਾਜੀ ਆਪਾਂ ਦੋ ਹਜ਼ਾਰ ਨੌ ਤੋਂ ਹੋਏ ਹਾਂ।
ਹੂੰ
ਮੈਂ ਦੋ ਹਜ਼ਾਰ ਅੱਠ ਚ ਇੰਡੀਅਨ ਥੀਏਟਰ ਡਿਪਾਰਟਮੈਂਟ ਤੋਂ ਪਾਸ ਆਊਟ ਹੋ ਗਿਆ ਸੀ।
ਹੂੰ
ਪਹਿਲੀ ਫਿਲਮ ਆ ਗਈ ਸੀ ਦੇਵੜੀ, ਉਹਨਾਂ ਵਕਤਾਂ ਦੇ ਵਿੱਚ ਹੀ ਮੈਂ ਸ਼ੂਟ ਕਰ ਲਈ ਸੀ।
ਹੂੰ
ਰਿਲੀਜ਼ ਦੋ ਹਜ਼ਾਰ ਨੌ ਫੈਬ ਦੇ ਵਿੱਚ ਹੋਈ ਸੀ।
ਹੂੰ
ਲੱਗੇ ਤਾਂ ਉਦੋਂ ਵੀ ਹੋਏ ਆ। ਨੌ ਸਾਲ ਕ੍ਰਾਈਮ ਪੈਟਰੋਲ ਵੀ ਕੀਤਾ, ਐਡਸ ਵੀ ਮੇਰੇ ਖਿਆਲ ਹਿੰਦੁਸਤਾਨ ਦੇ ਵੱਡੇ ਤੋਂ ਵੱਡੇ ਬ੍ਰਾਂਡ ਦੀਆਂ ਐਡਸ ਵੀ ਕੀਤੀਆਂ, ਟੈਲੀਵਿਜ਼ਨ ਕਾਫੀ ਕੀਤਾ, ਫਿਲਮਾਂ ਉਸ ਦੌਰਾਨ ਕਾਫੀ ਕੀਤੀਆਂ, ਚਾਹੇ ਹਿੰਦੀ ਚਾਹੇ ਪੰਜਾਬੀ। ਲੇਕਿਨ ਕਹਿ ਲਓ ਭਾਜੀ ਕਿ ਜਿਹੜਾ ਪਛਾਣ ਮਿਲਣੀ ਸੀ
ਹੂੰ
ਉਹ ਚਮਕੀਲਾ ਨੇ ਦਿੱਤੀ, ਤਾਂ ਸ਼ੁਕਰ ਹੈ ਕਿ ਦੇਰ ਆਏ ਦਰੁਸਤ ਆਏ, ਚੰਗਾ ਲੱਗਦਾ।
ਤਾਂ ਚੁਣੌਤੀਆਂ ਅੰਜੁਮ ਵੀਰੇ ਕਿੰਨੀਆਂ ਕੁ ਸੀਗੀਆਂ ਜਦੋਂ ਇੱਕ ਪੰਜਾਬ ਦੇ ਇੱਕ ਪਿੰਡ ਤੋਂ ਉੱਠ ਕੇ ਬੰਬੇ ਗਏ, ਬਾਲੀਵੁੱਡ 'ਚ ਗਏ, ਤਾਂ ਕਿੰਨੀਆਂ ਕੁ ਚੁਣੌਤੀਆਂ ਦਾ ਸਾਹਮਣਾ ਕੀਤਾ?
ਭਾਜੀ ਐਕਚੁਅਲ ਚ ਨਾ ਉਹ ਕਹਿੰਦੇ ਨਾ ਖਾਲੀ ਹੱਥ ਗਏ ਸੀ ਤਾਂ ਘਬਰਾਹਟ ਹੈ ਨਹੀਂ ਸੀ, ਤਾਂ ਜਿਹੜੀ ਵੀ ਚੁਣੌਤੀ ਆਈ ਨਾ ਉਹ ਕਿਤੇ ਕੁਝ ਭੰਗੜਾ ਬੈਕਗ੍ਰਾਉਂਡ ਸੀ, ਹੁੰਦਾ ਨਹੀਂ ਕਿ ਪੱਟ ਤੇ ਥਾਪੀ ਮਾਰ ਕੇ ਉਦੋਂ ਹੀ ਚੜ੍ਹਦੀ ਕਲਾ ਚ ਹੋ ਜਾਂਦੇ ਸੀ।
ਹੂੰ ਹੂੰ
ਥੋੜਾ ਜਿਹਾ ਕਈ ਵਾਰੀ ਬੰਬੇ ਦੇ ਵਿੱਚ ਭਾਜੀ ਕੀ ਹੈ, ਜਦੋਂ ਤੁਸੀਂ ਆਡੀਸ਼ਨ ਦੇਣ ਜਾਂਦੇ ਹੋ ਨਾ, ਸਾਨੂੰ ਨਹੀਂ ਪਤਾ ਸੀ ਇਸ ਗੱਲ ਦਾ ਕਿ ਜਿਵੇਂ ਉੱਥੇ ਇੱਕ ਸ਼੍ਰੀ ਜੀ ਇੱਕ ਜਗ੍ਹਾ ਹੈਗੀ ਹੈ, ਆਰਾਮ ਨਗਰ ਜਗ੍ਹਾ ਹੈਗੀ ਹੈ ਜਿੱਥੇ ਕਾਸਟਿੰਗ ਵਾਲੇ ਆਫਿਸਿਸ ਹੈਗੇ ਹੈ, ਸ਼੍ਰੀ ਜੀ ਦੇ ਵਿੱਚ ਐਡਸ ਦੀਆਂ ਬਹੁਤ ਕਾਸਟਿੰਗ ਚੱਲਦੀਆਂ ਸੀਗੀਆਂ।
ਹੂੰ ਹੂੰ
ਤਾਂ ਭਾਜੀ ਉੱਥੇ ਕੀ ਹੁੰਦਾ ਹੈ, ਤੁਸੀਂ ਪਹਿਲਾਂ ਜਾਂਦੇ ਹੋ ਤਾਂ ਕਾਸਟਿੰਗ ਜਿਹੜਾ ਕਾਸਟਿੰਗ ਡਾਇਰੈਕਟਰ ਹੁੰਦਾ ਉਹ ਰੂਮ ਦੇ ਅੰਦਰ ਹੁੰਦਾ ਹੈ, ਤਾਂ ਤੁਸੀਂ ਗੇਟ ਖੋਲ੍ਹਦੇ ਹੋ ਜਾਂ ਉਹ ਬਾਹਰ ਹੀ ਕਈ ਵਾਰੀ ਖੜਾ ਹੁੰਦਾ, ਤਾਂ ਤੁਸੀਂ ਉਹਨੂੰ ਪੁੱਛਦੇ ਹੋ do I fit. Do I fit ਦਾ ਮਤਲਬ ਇਹ ਹੈ ਕਿ ਕੀ ਮੈਂ ਇਸ ਕਿਰਦਾਰ ਦੇ ਵਿੱਚ ਜਾ ਰਿਹਾ, ਮੇਰੀ ਸ਼ਕਲ ਜਾਂ ਮੈਂ ਤੁਹਾਨੂੰ ਲੱਗ ਰਿਹਾ ਵੀ ਇਸ ਕਿਰਦਾਰ ਦੇ ਵਿੱਚ ਫਿੱਟ ਆ, ਤਾਂ ਉਹ ਜੇ ਕਹਿ ਦੇਵੇ ਕਿ ਯੈਸ you are fit, ਤਾਂ ਤੁਸੀਂ ਅੰਦਰ ਜਾ ਕੇ ਆਡੀਸ਼ਨ ਦੇ ਦਿੰਦੇ ਹੋ। ਜੇ ਉਹ ਕਹੇ you are not fit, sorry you don't fit the bill, ਫਿਰ ਤੁਸੀਂ ਵਾਪਸ ਚਲੇ ਜਾਂਦੇ ਹੋ।
ਹੂੰ
ਤਾਂ ਸਾਨੂੰ ਇਹ ਨਹੀਂ ਪਤਾ ਸੀ ਵੀ ਇੱਥੇ ਵੀ ਚੱਕਰ ਪਊਗਾ ਵੀ do I fit ਤੇ you are not fit. ਕਈ ਵਾਰ ਤਾਂ ਐਂ ਲੱਗਦਾ ਸੀ ਸ਼ੁਰੂਆਤੀ ਦੌਰ ਦੇ ਵਿੱਚ ਕਿ ਯਾਰ ਚੰਗੇ ਭਲੇ ਜਿਮ ਜੁਮ ਵੀ ਜਾਂਦੇ ਆ ਵੀ ਫਿੱਟ ਪਏ ਆ, ਬਟ ਨਹੀਂ, ਉਹ ਕਿਰਦਾਰ ਦੇ ਵਿੱਚ ਕੀ ਤੁਸੀਂ, ਤਾਂ ਇਹੋ ਜਿਹੀਆਂ ਚੁਣੌਤੀਆਂ ਬਹੁਤ ਆਈਆਂ।
ਹਾਂ, ਬੇਟਾ ਤਾਂ ਹੈਗੇ ਆ ਤੇ। ਹੂੰ
ਕਈ ਦਫਾ ਏਦਾਂ ਹੁੰਦਾ ਸੀਗਾ ਕਿ ਤੁਹਾਨੂੰ ਕਿਸੇ ਕੈਰੈਕਟਰ ਵਾਸਤੇ ਫਾਈਨਲ ਕਰ ਲਿਆ, ਤੁਹਾਨੂੰ ਕਾਲ ਆ ਗਿਆ ਕਿ ਅੰਜੁਮ you are finalised ਔਰ ਸ਼ੂਟ ਹੈਗਾ, ਇਹ ਵਾਲੀ ਫਿਲਮ ਮਿਲ ਗਈ, ਲੇਕਿਨ ਇੱਕ ਦੋ ਦਿਨਾਂ ਬਾਅਦ ਫਿਰ ਕਾਲ ਆਉਣਾ, ਨਹੀਂ ਸੌਰੀ ਯਾਰ ਉਹ ਵਰਕਆਊਟ ਨਹੀਂ ਹੋ ਪਾਇਆ।
ਹੂੰ
ਕਈ ਵਾਰੀ ਪੈਸਿਆਂ ਕਰਕੇ ਵਰਕਆਊਟ ਨਹੀਂ ਹੁੰਦਾ ਸੀਗਾ, ਕਈ ਵਾਰੀ ਤੁਸੀਂ ਵੀ ਮਨਾ ਕਰ ਦਿੰਦੇ ਸੀਗੇ ਵੀ ਨਹੀਂ ਯਾਰ ਮੈਂ ਇਹੋ ਜਿਹਾ ਕੰਮ ਨਹੀਂ ਕਰਨਾ।
ਹੂੰ
ਸੋ ਬੜੀ ਵਾਰੀ ਐਵੇਂ ਹੋਇਆ, ਬਟ ਖੈਰ ਕਿਉਂਕਿ ਕਹਿ ਲਓ ਬਾਬਾ ਜੀ ਦੀ ਕਿਰਪਾ ਸੀ ਕਿ ਉਹਨਾਂ ਨੇ ਦਿਮਾਗ ਪੋਜ਼ਿਟਿਵ ਰੱਖਿਆ ਔਰ ਫੈਮਿਲੀ ਦੀ ਵੀ ਪੂਰੀ ਸਪੋਰਟ ਸੀ, ਫਰੈਂਡ ਸਰਕਲ ਵੀ ਉੱਥੇ ਅੱਛਾ ਸੀ ਬੰਬੇ ਵੀ, ਜਿਹਦੇ ਕਰਕੇ ਚੁਣੌਤੀਆਂ ਜਿਹੜੀਆਂ ਆਈਆਂ ਉਹ ਡਟ ਕੇ ਮੁਕਾਬਲਾ ਜਿਹਾ ਕਰ ਲਿਆ।
ਹੂੰ
ਬਟ ਆਉਂਦੀਆਂ ਭਾਜੀ, ਕੋਈ ਐਸਾ ਬੰਦਾ ਮੈਂ ਨਹੀਂ ਦੇਖਿਆ ਜ਼ਿੰਦਗੀ ਦੇ ਵਿੱਚ ਕਿ ਜਿਹੜਾ ਕਹੇ ਕਿ ਮੈਨੂੰ ਚੁਣੌਤੀਆਂ ਨਹੀਂ ਆਈਆਂ। ਆਉਂਦੀਆਂ, ਫਿਰ ਪਰਮਾਤਮਾ ਤੁਹਾਡੇ ਵਾਸਤੇ ਰਸਤਾ ਖੋਲ ਵੀ ਦਿੰਦਾ।
ਹੂੰ ਤਾਂ ਦਿਲਜੀਤ ਨਾਲ ਕੰਮ ਕੀਤਾ, ਬੜੀ ਨੇੜਿਓਂ ਵੇਖਿਆ ਉਹਨਾਂ ਨੂੰ, ਤਾਂ ਕੋਈ ਮਤਲਬ ਕੋਈ ਉਹੋ ਜਿਹੀ ਗੱਲਬਾਤ ਜਾਂ ਕੁਝ ਸਾਂਝਾ ਕਰਨਾ ਚਾਹੋ ਜਿਹੜੇ ਦਰਸ਼ਕਾਂ ਨਾਲ?
ਤਾਂ ਜੀ ਯਾਰ ਭਾਜੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਦਿਲਜੀਤ ਭਾਜੀ ਤੋਂ।
ਹੂੰ
ਸਭ ਤੋਂ ਪਹਿਲੀ ਗੱਲ ਤਾਂ ਭਾਜੀ ਇਹ ਹੈ ਕਿ ਇੰਨੇ ਵੱਡੇ ਮੁਕਾਮ ਤੇ ਪਹੁੰਚਣ ਤੋਂ ਬਾਅਦ ਵੀ ਹਲੀਮੀ 'ਚ ਕਿਵੇਂ ਰਹਿਣਾ, ਹਲੀਮੀ ਨਾਲ ਕਿਵੇਂ ਕਿਸੇ ਨਾਲ ਗੱਲ ਕਰਨੀ ਹੈ, ਅਦਬ ਨਾਲ, ਸਤਿਕਾਰ ਨਾਲ। ਅੱਜ ਵੀ ਭਾਜੀ ਦੋਨੋਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਤੁਹਾਨੂੰ ਬੁਲਾਉਂਦੇ ਹੈ ਔਰ ਆਪਦੇ ਕੰਮ ਪ੍ਰਤੀ ਬੜੇ ਇਮਾਨਦਾਰ ਨੇ, ਪੰਕਚੁਅਲ ਨੇ। ਜੇ ਸੱਤ ਵਜੇ ਦਾ ਔਨ ਸੈਟ ਕਾਲ ਟਾਈਮ ਹੈ, ਬੰਦਾ ਛੇ ਪੰਜਾਹ ਤੇ ਮੌਜੂਦ ਹੈ।
ਹੂੰ
ਜੇ ਪੰਜ ਵਜੇ ਦਾ ਪੈਕਅਪ ਹੈ ਤਾਂ ਬੰਦਾ ਪੰਜ ਵਜੇ ਫਿਰ ਆਪਦੇ ਟਾਈਮ ਤੇ ਚਲਾ ਵੀ ਜਾਂਦਾ। ਜੇ ਥੋੜੀ ਦੇਰ ਹੋਰ ਲੱਗ ਰਹੀ ਹੈ, ਉਹਨੇ ਕਦੇ ਇਹ ਵੀ ਨਹੀਂ ਮਨਾ ਕੀਤਾ ਕਿ ਮੈਂ ਨਹੀਂ ਰੁਕਦਾ। ਸਭ ਤੋਂ ਵੱਡੀ ਗੱਲ ਇੱਕ ਐਕਟਰ ਕੋਲੋਂ ਕੀ ਹੁੰਦੀ ਹੈ ਭਾਜੀ, ਉਹਦੀ ਕਲਾ, ਮਤਲਬ ਕਿ ਉਹਨੂੰ ਡਾਇਲੌਗਸ ਤਾਂ ਕਮ ਸੇ ਕਮ ਯਾਦ ਹੋਣ। ਕਦੇ ਡਾਇਲੌਗਸ ਦਾ ਫੰਬਲ ਨਹੀਂ ਕੀਤਾ ਉਸ ਬੰਦੇ ਨੇ। ਉਹਦੇ ਕਰਕੇ ਰੀਟੇਕ ਬਹੁਤ ਘੱਟ ਹੁੰਦਾ ਸੀ। ਕੋਈ ਟੈਕਨੀਕਲ ਗਲਿਚ ਹੋ ਗਿਆ, ਕਿਸੇ ਕੋ ਐਕਟਰ ਦਾ ਟਾਈਮਿੰਗ ਨਹੀਂ ਮੈਚ ਕੀਤੀ, ਉਹਦੇ ਕਰਕੇ ਰੀਟੇਕ ਹੁੰਦਾ ਸੀਗਾ। ਬੰਦੇ ਨੂੰ ਆਪਣੀਆਂ ਸਾਰੀਆਂ ਲਾਈਨਾਂ ਯਾਦ ਨੇ, ਪੰਕਚੁਅਲ ਹੈ ਬੰਦਾ, ਕਲਾਕਾਰ ਬਹੁਤ ਅੱਛਾ ਹੈ, ਪਰਫਾਰਮੈਂਸ ਵੱਲੋਂ ਬੜਾ ਬਾਕਮਾਲ ਕੰਮ ਹੈ ਉਹਨਾਂ ਦਾ। ਫਿਰ ਵੱਡੀ ਗੱਲ, ਹਰ ਵਕਤ ਪਰਮਾਤਮਾ ਨੂੰ ਯਾਦ ਕਰਦੇ ਰਹਿਣਾ, ਵਾਹਿਗੁਰੂ ਵਾਹਿਗੁਰੂ ਕਰਦੇ ਰਹਿਣਾ, ਓਮ ਨਮः ਸ਼ਿਵਾਏ ਜਪਦੇ ਰਹਿਣਾ, ਉਹ ਸਾਰਾ ਬੜੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਔਰ ਹਾਈਲੀ ਪ੍ਰੋਫੈਸ਼ਨਲ ਤੇ ਬੜੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਔਰ ਔਰਾ ਪੋਜ਼ਿਟਿਵ। ਐਡੇ ਸਾਲ ਇੰਡਸਟਰੀ ਦੇ ਵਿੱਚ ਹੋ ਗਏ ਹੈ, ਕੋਈ ਮੈਂ ਨਹੀਂ ਕਿ ਮੈਂ ਹੀ ਆ, ਕੋਈ ਈਗੋ ਨਹੀਂ, ਕੁਛ ਨਹੀਂ, ਬੜਾ ਕਮਾਲ।
ਤਾਂ ਤਾਂ ਇੱਕ ਵੀ ਕੀ ਲੱਗਦਾ ਹੈ, ਭਵਿੱਖ ਦੀ ਗੱਲ ਕਰ ਲਈਏ, ਨੌਜਵਾਨ ਜਿਹੜੇ ਜਾ ਰਹੇ ਆ ਇਸ ਇੰਡਸਟਰੀ ਵੱਲ ਜਾਂ ਇੱਦਾਂ, ਤਾਂ ਕੀ ਲੱਗਦਾ ਕਿ ਇਹ ਭਵਿੱਖ 'ਚ ਉਹਨਾਂ ਲਈ ਕੀ ਕਹਿਣਾ ਚਾਹੋਗੇ?
ਯਾਰ ਭਾਜੀ, ਵੈਸੇ ਤਾਂ ਸਾਰੇ ਬਹੁਤ ਸਮਝਦਾਰ ਹੈ, ਲੇਕਿਨ ਮੈਂ ਪਿੱਛੇ ਜੇ ਵੀ ਮੈਨੂੰ ਇਹ ਵਾਲਾ ਸਵਾਲ ਹੀ ਕਿਸੇ ਨੇ ਪੁੱਛਿਆ ਤਾਂ ਮੈਂ ਉਹਦਾ ਜਵਾਬ ਇਹ ਦਿੱਤਾ ਸੀ ਕਿ ਜਿਹੜੇ ਅੱਜ ਦੇ ਨੌਜਵਾਨ ਜਿਹੜੇ ਇਸ ਲਾਈਨ ਦੇ ਵਿੱਚ, ਮਤਲਬ ਕਹਿੰਦੇ ਆ ਨਾ ਵੀ ਅਸੀਂ ਆਪਦਾ ਕਰੀਅਰ ਬਣਾਉਣਾ ਇਹਦੇ ਵਿੱਚ, ਭਾਜੀ ਮੈਂ ਇੱਕ ਗੱਲ ਹੋਰ ਵੀ ਕਰਦਾ ਹੁੰਦਾ ਕਿ ਜਿਹੜਾ ਸ਼ੌਂਕ ਹੈ ਉਹਨੂੰ ਕਰੀਅਰ ਬਣਾਉਣਾ ਕਈ ਵਾਰੀ ਬਹੁਤ ਡਿਫਿਕਲਟ ਹੋ ਜਾਂਦਾ। ਵੀ ਇੱਕ ਸ਼ੌਂਕੀਆ ਤੌਰ ਤੇ ਤੁਸੀਂ ਕਰਦੇ ਹੋ ਉਹਨੂੰ, ਫਿਰ ਕਰੀਅਰ ਪ੍ਰੋਫੈਸ਼ਨ ਆਪਦਾ ਬਣਾ ਬਣਾਉਣਾ it's very difficult. ਲੇਕਿਨ ਜਿਹੜੇ ਵੀ ਮਤਲਬ ਇਸ ਲਾਈਨ 'ਚ ਆਉਣਾ ਚਾਹੁੰਦੇ ਹੈ, ਕਿਉਂਕਿ ਭਾਜੀ ਇਹ ਬੜੀ ਲਿਊਕਰੇਟਿਵ, ਬੜੀ ਮਤਲਬ ਪੰਪ ਐਂਡ ਸ਼ੋਅ ਵਾਲੀ, ਬੜੀ ਤੁਹਾਨੂੰ ਇਹ ਲੱਗਦਾ ਕਿ ਤਾਮਾ ਝਾਮਾ ਇਹਦੇ ਵਿੱਚ ਨਾਮ ਹੋਊਗਾ, ਹੈ ਨਾ, ਬਟ ਉਨੀਆਂ ਹੀ ਇਹਦੇ ਵਿੱਚ ਸੈਕਰੀਫਾਈਸਿਸ ਵੀ ਨੇ, ਉਨੀਆਂ ਔਕੜਾਂ ਵੀ ਨੇ ਇਸ ਲਾਈਨ ਦੇ ਵਿੱਚ। ਸੋ ਆਪਣੀ ਤਿਆਰੀ ਪੂਰੀ ਵੱਟ ਕੇ ਆਓ। ਜਿਵੇਂ ਫੌਜੀ ਹੈ ਭਾਜੀ, ਹੁਣ ਫੌਜੀ ਕਹੇ ਮੈਂ ਐਵੇਂ ਜੰਗ ਦੇ ਮੈਦਾਨ 'ਚ ਐਵੇਂ ਤੁਰ ਜਾ ਖਾਲੀ ਹੱਥ ਨੇ ਹੱਥਾ, ਤਾਂ ਭਾਜੀ ਔਖਾ ਹੈ ਨਾ। ਕੋਈ ਬੰਦੂਕ, ਕੋਈ ਉਹਦੇ ਕੋਲ ਤੋਪ, ਕੁਛ ਨਾ ਕੁਛ ਤਾਂ ਉਹਦੇ ਕੋਲ ਹੋਣਾ ਚਾਹੀਦਾ।
ਹੂੰ
ਉਵੇਂ ਭਾਜੀ ਇੱਕ ਐਕਟਰ ਵਾਸਤੇ, ਕਲਾਕਾਰ ਵਾਸਤੇ ਲਿਟਰੇਚਰ ਪੜ੍ਹਿਆ ਹੋਣਾ ਬੜਾ ਜ਼ਰੂਰੀ ਹੈ, ਐਕਟਿੰਗ ਬਾਰੇ ਪੜ੍ਹਿਆ ਹੋਣਾ, ਫਿਲਮਾਂ ਦੇਖੀਆਂ ਹੋਣੀਆਂ ਬੜੀਆਂ ਜ਼ਰੂਰੀ ਨੇ। ਤਾਂ ਹੀ ਮੈਂ ਕਹਿੰਦਾ ਭਾਜੀ ਕਿ ਨਾਟਕ ਕਰਨੇ ਬੜੇ ਜ਼ਰੂਰੀ ਨੇ, ਥੀਏਟਰ ਕਰਨਾ ਬੜਾ ਜ਼ਰੂਰੀ ਹੈ, ਥੋੜੀ ਓਵਰਆਲ ਡਿਵੈਲਪਮੈਂਟ ਕਰਦਾ। ਜਿਹੜੇ ਵੀ ਨਵੇਂ ਆਉਂਦੇ ਆ, ਇਹ ਨਹੀਂ ਭਾਜੀ ਆਪਣੇ ਆਮ ਤੌਰ ਤੇ ਪੰਜਾਬ ਆਪਣੇ ਆਪਣੇ ਏਰੀਆ ਦੇ ਵਿੱਚ ਇਹ ਹੁੰਦਾ ਕਿ ਯਾਰ ਮੁੰਡਾ ਛੇ ਫੁੱਟ ਦਾ ਹੈ, ਗੋਰਾ ਚਿੱਟਾ ਉੱਚਾ ਲੰਮਾ ਸੋਹਣਾ ਸੁਨੱਖਾ, ਵੀ ਔਰ ਭਰਾਵਾ ਤੂੰ ਤਾਂ ਐਕਟਰ ਬਣ ਜਾਏਗਾ।
ਹਾਂ ਵੀ ਐਕਟਰ ਬਣ ਜੂਗਾ। ਹੂੰ
ਬਣੇ ਵੀ ਨਹੀਂ ਕਈ, ਐਸੀ ਗੱਲ ਨਹੀਂ ਕਿ ਨਹੀਂ ਬਣੇ। ਤੇ ਲੇਕਿਨ ਅੱਜ ਕੱਲ੍ਹ ਜਿੰਨਾ ਕੰਪੀਟੀਸ਼ਨ ਹੈ, ਇੱਕ ਇੱਕ ਰੋਲ ਵਾਸਤੇ ਭਾਜੀ ਛੋਟੇ ਛੋਟੇ ਕਿਰਦਾਰ ਵਾਸਤੇ ਢਾਈ ਢਾਈ ਹਜ਼ਾਰ ਬੰਦਾ ਲਾਈਨ 'ਚ ਹੈ, ਢਾਈ ਢਾਈ ਹਜ਼ਾਰ ਬੰਦਾ, ਪੱਚੀ ਪੱਚੀ ਸੌ ਬੰਦਾ ਵੀ do I fit do I fit ਕਰ ਰਿਹਾ ਇੱਕ ਕਿਰਦਾਰ ਵਾਸਤੇ।
ਹੂੰ
ਸੋ ਉਹਨੂੰ ਲਾਈਟਲੀ ਨਾ ਲਓ ਕਿ ਮੰਨ ਲਓ ਹੁਣ ਜੇ ਮੈਨੂੰ ਕੋਈ ਕਿਰਦਾਰ ਮਿਲ ਗਿਆ, ਮੈਂ ਕਦੇ ਭਾਜੀ ਉਹਨੂੰ ਲਾਈਟਲੀ ਨਹੀਂ ਲਿਆ। ਉਹ ਤੇ ਪੂਰੀ ਜਿੰਨੀਆਂ ਦੀ ਵਾਹ ਲੱਗਦੀ ਹੈ, ਜਿੰਨਾ ਜ਼ੋਰ ਲੱਗਦਾ ਹੈ ਆਪਦੇ ਵੱਲੋਂ, ਜਿੰਨੀ ਕੁ ਭਾਜੀ ਪਰਮਾਤਮਾ ਨੇ ਟੈਲੈਂਟ ਦਿੱਤਾ ਹੈ, ਮੈਂ ਵੀ ਕੋਈ ਬਹੁਤ ਜ਼ਿਆਦਾ ਟੈਲੈਂਟਡ ਨਹੀਂ ਹੈਗਾ, ਕਹਿ ਲਓ ਕਿਰਪਾ ਹੀ ਹੈ ਬਾਬਾ ਜੀ ਦੀ ਕਿ ਚਲੋ ਤੋਰੀ ਫੁਲਕਾ ਆਪਣਾ ਚੱਲ ਰਿਹਾ। ਬਟ ਜੇ ਆਉਣਾ ਇਸ ਲਾਈਨ ਦੇ ਵਿੱਚ ਭਾਜੀ ਤਾਂ ਪੂਰਾ ਆਪਦਾ ਤਿਆਰੀ ਵਰਤ ਕੇ, ਐਵੇਂ ਨਹੀਂ ਕਿ ਮੂੰਹ ਚੱਕ ਕੇ ਤੁਰ ਗਏ ਵੀ ਚਲੋ ਇੱਕ ਸਾਲ ਲਾਏ ਹੋਣੇ ਆ, ਛੇ ਮਹੀਨੇ ਲਾਏ ਹੋਣੇ, ਆਓ ਤਾਂ ਫਿਰ ਤਰੀਕੇ ਨਾਲ, ਤਰਤੀਬ ਨਾਲ।
ਜਿਵੇਂ ਕਹਿ ਦਿੰਦੇ ਆ, ਸੰਤੁਸ਼ਟੀ ਨਹੀਂ ਹੁੰਦੀ ਬੰਦੇ ਨੂੰ, ਐਡੇ ਲੰਬੇ ਸਫ਼ਰ ਤੋਂ ਬਾਅਦ ਸੰਤੁਸ਼ਟ ਹੈਗੇ?
ਭਾਜੀ ਇੱਕ ਨਾ ਕਿਸੇ ਮਹਾਂਪੁਰਸ਼ ਨੇ ਬੜੀ ਵਧੀਆ ਗੱਲ ਕਹੀ ਸੀ, ਕਹਿੰਦੇ ਕਿ ਲਾਈਫ ਦੇ ਵਿੱਚ ਕੰਟੈਂਟਮੈਂਟ ਹੋਣੀ ਬੜੀ ਜ਼ਰੂਰੀ ਹੈ, ਕੰਟੈਂਟਡ ਹੋਣਾ ਬੜਾ ਜ਼ਰੂਰੀ ਹੈ, ਲੇਕਿਨ ਉਹ ਤੁਹਾਨੂੰ ਆਤਮ ਸ਼ਾਂਤੀ ਦਿੰਦੀ ਹੈ। ਅੰਦਰ ਤੁਸੀਂ ਸ਼ਾਂਤ ਰਹਿੰਦੇ ਹੋ ਕਿ ਸ਼ੁਕਰ ਹੈ ਪਰਮਾਤਮਾ, ਸ਼ੁਕਰ ਕਰਦੇ ਰਹਿਣਾ ਚਾਹੀਦਾ ਵੀ ਸ਼ੁਕਰਾਨਾ। ਆਪਾਂ ਜਿਵੇਂ ਆਪਣੇ ਤਾਂ ਕਹਿੰਦੇ ਨਹੀਂ ਆਪਾਂ ਵੀ ਸ਼ੁਕਰਾਨਾ ਕਰਦੇ ਰਹੀਏ, ਸ਼ੁਕਰ ਕਰਨਾ ਚਾਹੀਦਾ ਹੈ, ਕੰਟੈਂਟਮੈਂਟ ਹੋਣੀ ਚਾਹੀਦੀ ਹੈ। ਲੇਕਿਨ ਭਾਜੀ ਕਿਤੇ ਨਾ ਕਿਤੇ ਕੰਟੈਂਟਮੈਂਟ ਹੈ ਜਿਹੜੀ ਉਹ ਹਿੰਡਰੈਂਸ ਵੀ ਹੈ, ਉਹ ਰੁਕਾਵਟ ਵੀ ਹੈ ਤੁਹਾਡੀ ਤਰੱਕੀ ਦੇ ਵਿੱਚ, ਕਿਉਂਕਿ ਤੁਸੀਂ ਫਿਰ ਉੱਥੇ ਹੀ ਆਪਦੇ ਕੰਫਰਟ ਜ਼ੋਨ 'ਚ ਆ ਜਾਂਦੇ ਹੋ। ਤਾਂ ਸਾਡੀ ਨੀਲਮ ਮਾਨ ਸਿੰਘ ਚੌਧਰੀ ਸਾਡੀ ਚੇਅਰਪਰਸਨ ਹੋਇਆ ਕਰਦੇ ਸੀ ਇੰਡੀਅਨ ਥੀਏਟਰ ਡਿਪਾਰਟਮੈਂਟ ਦੇ, ਉਹ ਗੱਲ ਕਿਹਾ ਕਰਦੇ ਸੀ ਕਿ ਐਕਟਰ ਤੇ ਫੌਜੀ ਇੱਕੋ ਵਰਗੇ ਨੇ, ਕੋਈ ਪਤਾ ਨਹੀਂ ਕਦੋਂ ਜੰਗ ਲੱਗ ਜਾਣੀ ਹੈ, ਕੋਈ ਪਤਾ ਨਹੀਂ ਕਦੋਂ ਕੋਈ ਰੋਲ ਇਹੋ ਜਿਹਾ ਮਿਲ ਜਾਣਾ ਵੀ ਜਿਹਦੇ ਪਿੱਛੇ ਤੁਹਾਨੂੰ ਆਪਦੀ ਸਾਰੀ ਵਾਹ ਲਾ ਦੇਣੀ ਪੈਣੀ ਹੈ। ਸੋ ਆਪਦੇ ਸ਼ੂਜ਼ ਹਮੇਸ਼ਾ ਔਨ ਰੱਖੋ, ਬੂਟ ਆਪਦੇ ਕੱਸ ਕੇ ਇੱਕਦਮ ਤਤਪਰ ਰਹੋ, ਤਿਆਰ ਬਰ ਤਿਆਰ, ਜਿਵੇਂ ਆਪਾਂ ਕਹਿੰਦੇ ਤਿਆਰ ਬਰ ਤਿਆਰ, ਉਵੇਂ ਤਿਆਰ ਬਰ ਤਿਆਰ ਰਹੋ। ਬਟ ਯੈਸ, ਹਾਏ ਤੋਬਾ ਵੀ ਨਹੀਂ ਮਚਾਉਣੀ ਚਾਹੀਦੀ ਕਿ ਯਾਰ ਸਾਰਾ ਕੁਝ ਹੀ ਮੈਂ ਹੀ, ਵੀ ਕਿਤੇ ਵੀ ਤੁਸੀਂ ਦੁਨੀਆ ਹੀ ਫਤਿਹ ਕਰ ਲਓ, ਐਸਾ ਕੁਝ ਨਹੀਂ ਹੈ। ਹੈਗਾ ਕਿਤੇ ਨਾ ਕਿਤੇ ਜ਼ਿਹਨ ਦੇ ਵਿੱਚ ਇੱਕ ਥਾਟ ਪ੍ਰੋਸੈਸ ਆਪਦਾ ਹਾਈ ਰੱਖੋ, ਬੜੀ ਵੱਡੀ ਸੋਚ ਰੱਖਣੀ ਚਾਹੀਦੀ ਹੈ, ਲੇਕਿਨ ਕਿਤੇ ਨਾ ਕਿਤੇ ਸ਼ਾਂਤੀ ਸੰਤੁਸ਼ਟੀ ਵੀ ਹੋਣੀ ਚਾਹੀਦੀ ਹੈ ਕਿ ਨਹੀਂ ਯਾਰ ਜੋ ਪ੍ਰਮਾਤਮਾ ਦੇ ਰਿਹਾ ਆਪਦਾ, ਕਿਉਂਕਿ ਉਹਦੀ ਰਜ਼ਾ ਦੇ ਵਿੱਚ ਹੀ ਚੱਲਣਾ ਭਾਜੀ ਆਪਾਂ, ਹੁਕਮ ਹੈ, ਡਿਵਾਈਨ ਆਰਡਰ ਤਾਂ ਹੈਗਾ, ਉਹਨੂੰ ਤਾਂ ਮੰਨਣਾ ਪੈਣਾ।
ਭਵਿੱਖ ਦੇ ਵਿੱਚ ਕੀ ਕੀ ਲੈ ਕੇ ਆ ਰਹੇ ਹੋ?
ਭਾਜੀ ਭਵਿੱਖ ਦੇ ਵਿੱਚ ਫਿਲਹਾਲ ਤਾਂ ਮਾਮਲਾ ਲੀਗਲ ਹੈ ਸੀਜ਼ਨ ਟੂ, ਉਹਦੀ ਤਿਆਰੀ ਹੈ ਜੀ, ਉਹ ਸ਼ੂਟ ਸ਼ੁਰੂ ਕਰ ਦਿਆਂਗੇ ਬਾਬਾ ਜੀ ਕਿਰਪਾ ਕਰਨ ਬਹੁਤ ਜਲਦ।
ਜੀ,
ਤੇ ਇੱਕ ਹੋਰ ਭਾਜੀ ਫਿਲਮ ਹੈ, ਉਹ ਹਜੇ ਕਿਉਂਕਿ ਗੱਲਾਂ ਬਾਤਾਂ ਹੀ ਹੈ ਭਾਜੀ, ਇਨੀਸ਼ੀਅਲ ਸਟੇਜ ਤੇ ਹੈ, ਮੈਂ ਉਹਦਾ ਜ਼ਿਕਰ ਹਜੇ ਨਹੀਂ ਕਰ ਪਾਵਾਂਗਾ ਕਿਉਂਕਿ ਉਹਦਾ ਵਰਕਿੰਗ ਟਾਈਟਲ ਹੀ ਹਜੇ ਮੈਨੂੰ ਪਤਾ। ਤਾਂ ਬਸ ਉਹ ਹੈ ਭਾਜੀ, ਇਹ ਦੋ ਪ੍ਰੋਜੈਕਟ ਨੇ ਤੇ ਬਾਕੀ ਹੋਰ ਬਾਬਾ ਜੀ ਦੀ ਕਿਰਪਾ ਰਹੇਗੀ ਤੇ ਹੋਰ ਵੀ ਪ੍ਰੋਜੈਕਟਸ ਕਰਾਂਗੇ ਚੰਗੇ ਚੰਗੇ। ਉਮੀਦ ਹੈ ਕਿ ਜਿੰਨਾ ਲੋਕਾਂ ਨੇ ਐਤਕੀ ਪਿਆਰ ਦਿੱਤਾ ਮਾਮਲਾ ਲੀਗਲ ਹੈ ਔਰ ਚਮਕੀਲਾ ਨੂੰ, ਉਸ ਤੋਂ ਹੋਰ ਜ਼ਿਆਦਾ ਪਿਆਰ ਲੋਕ ਮੈਨੂੰ ਦੇਣਗੇ।
ਪੰਜਾਬੀਆਂ ਨੂੰ ਕੀ ਕਹਿਣਾ ਚਾਹੋਗੇ?
ਪੰਜਾਬੀਆਂ ਨੂੰ ਬਸ ਜਿਹੜੀ ਆਪਾਂ ਹੁਣੇ ਗੱਲ ਕਰ ਰਹੇ ਸੀ ਕਿ ਪੰਜਾਬੀਓ ਨਾ ਨੀਵੀਂ ਸੋਚ ਦੀ ਤੱਕ ਰੱਖੋ ਕਿ ਹੁੰਦਾ ਕਦੇ ਨਹੀਂ ਚਿਕਾਲ ਨਾ ਉਕਾਬ ਦਾ, ਤੇ ਪੰਜਾਬੀਓ ਨਾ ਨੀਵੀਂ ਗੱਲਾਂ ਦੀ ਤੱਕ ਰੱਖੋ।
ਹੂੰ ਹੂੰ
ਤੇ ਬਸ ਭਾਜੀ ਕਿ ਪੰਜਾਬੀ ਇੱਕ ਮਾਰਸ਼ਲ ਕੌਮ ਹੈ ਆਪਣੀ, ਔਰ ਪੂਰੀ ਆਪਣਾ ਪੰਜਾਬ ਤਾਂ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ। ਸੋ ਬੜਾ ਆਪਾਂ ਨੂੰ ਇਸ ਗੱਲ ਤੇ ਮਾਣ ਹੁੰਦਾ ਹੈ, ਸੋ ਆਪਾਂ ਉਹ ਮਾਣ ਬਣਾਈ ਵੀ ਰੱਖੀਏ ਵੀ ਛੋਟੀਆਂ ਗੱਲਾਂ ਦੇ ਪਿੱਛੇ ਇੱਕ ਦੂਜੇ ਨਾਲ ਨਾ ਲੜਾਈ ਕਰੀਏ, ਝਗੜਾ ਕਰੀਏ, ਤੇ ਥਾਟ ਪ੍ਰੋਸੈਸ ਆਪਦਾ ਉੱਚਾ ਰੱਖੀਏ ਭਾਜੀ। ਔਰ ਜੇ ਕਿਤੇ ਕੋਈ ਉਨੀ ਕੀ ਕੋਈ ਆਪਣੇ ਨਾਲ ਕੁਛ ਟੇਢੀ ਕੋਈ ਗੱਲ ਹੁੰਦੀ ਵੀ ਹੈ ਤਾਂ ਫਿਰ ਜਦ ਹੀ ਚੜ੍ਹਦੀ ਕਲਾ 'ਚ ਵੀ ਹੋ ਜਾਣਾ ਚਾਹੀਦਾ ਆਪਾਂ ਨੂੰ।
ਬਿਲਕੁਲ।
ਤੇ ਬਸ ਇਹੀ ਗੱਲ ਹੈ ਭਾਜੀ, ਬਾਕੀ ਪੰਜਾਬੀ ਬਹੁਤ ਸਿਆਣੇ ਨੇ।
ਬਿਲਕੁਲ ਬਾਈ, ਧੰਨਵਾਦ ਬਾਈ ਬਹੁਤ।
ਸੋਹਣੇ ਤੌਰ ਤੇ। Thank you Bhai, thank you so much.
ਇਹ ਸਨ ਅਹ, ਬਈ ਅੰਜੁਮ ਬੱਤਰਾ, ਜਿਹੜੇ ਕਿ ਇੱਕ ਪਿੰਡ ਤੋਂ ਬੰਬੇ ਦੀਆਂ ਫਿਲਮਾਂ 'ਚ, ਬੰਬੇ ਦੀ ਇੰਡਸਟਰੀ ਦੇ ਵਿੱਚ ਆਪਣੀ ਪਛਾਣ ਬਣਾ ਚੁੱਕੇ ਨੇ। ਜੁੜੇ ਰਹੋ ਦਾ Postmail ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।